ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਇੱਕ ਬਿਆਨ ਨੇ ਇੱਕ ਵਾਰ ਫਿਰ ਅਮਰੀਕੀ ਰਾਜਨੀਤੀ ਅਤੇ ਪ੍ਰਵਾਸੀ ਭਾਈਚਾਰੇ ਦੇ ਵਿੱਚ ਭਾਰੀ ਚਰਚਾ ਛੇੜ ਦਿੱਤੀ ਹੈ। ਮੰਗਲਵਾਰ ਨੂੰ ਡੈਟਰੋਇਟ ਵਿੱਚ ਇੱਕ ਸਮਾਗਮ ਦੌਰਾਨ ਟਰੰਪ ਨੇ ਧੋਖਾਧੜੀ ਦੇ ਦੋਸ਼ਾਂ ਵਾਲੇ ਕੁਦਰਤੀ ਪ੍ਰਵਾਸੀਆਂ ਦੀ ਨਾਗਰਿਕਤਾ ਰੱਦ ਕਰਨ ਦੀ ਧਮਕੀ ਦਿੱਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਖਾਸ ਤੌਰ ਤੇ ਸੋਮਾਲੀ ਭਾਈਚਾਰੇ ਨੂੰ ਨਿਸ਼ਾਨਾ ਬਣਾਇਆ। ਆਪਣੇ ਭਾਸ਼ਣ ਦੇ ਦੌਰਾਨ ਟਰੰਪ ਨੇ ਕਿਹਾ, ਮੈਂ ਸੋਮਾਲੀਆ ਜਾਂ ਕਿਸੇ ਵੀ ਹੋਰ ਦੇਸ਼ ਤੋਂ ਆਏ ਉਹਨਾਂ ਲੋਕਾਂ ਦੀ ਨਾਗਰਿਕਤਾ ਰੱਦ ਕਰਨਾ ਚਾਹੁੰਦਾ ਜੋ ਸਾਡੇ ਨਾਗਰਿਕਾਂ ਦੇ ਨਾਲ ਧੋਖਾਧੜੀ ਕਰਦੇ ਨੇ। ਇਸ ਬਿਆਨ ਤੋਂ ਬਾਅਦ America ਭਰ ਦੇ ਵਿੱਚ ਸਿਆਸੀ ਅਤੇ ਸਮਾਜਿਕ ਹਲਚਲ ਹੁਣ ਤੇਜ਼ ਹੋ ਚੁੱਕੀ ਹੈ। ਟਰੰਪ ਨੇ ਆਪਣੇ ਭਾਸ਼ਣ ਦਾ ਵੱਡਾ ਹਿੱਸਾ ਸੋਮਾਲੀ ਭਾਈਚਾਰੇ ਉੱਤੇ ਟਿੱਪਣੀਆਂ ਕਰਨ ਦੇ ਵਿੱਚ ਬਿਤਾਇਆ, ਖਾਸ ਕਰਕੇ ਮਿਨੀਸੋਟਾ ਅਤੇ ਮੇਨ ਦੇ ਵਿੱਚ ਵਸਦੇ ਲੋਕਾਂ ਬਾਰੇ। ਉਹਨਾਂ ਨੇ ਡੈਮੋਕ੍ਰੈਟਿਕ ਕਾਂਗਰਸ ਵੂਮੈਨ ਇਲਹਾਨ ਉਮਰ ਉੱਤੇ ਵੀ ਨਿੱਜੀ ਹਮਲੇ ਕੀਤੇ। ਇਲਹਾਨ ਉਮਰ 12 ਸਾਲ ਦੀ ਉਮਰ ਦੇ ਵਿੱਚ ਸੋਮਾਲੀਆ ਤੋਂ America ਸ਼ਰਨਾਰਥੀ ਦੇ ਵਜੋਂ ਆਈ ਸੀ ਅਤੇ 17 ਸਾਲ ਦੀ ਉਮਰ ਵਿੱਚ ਅਮਰੀਕੀ ਨਾਗਰਿਕ ਬਣ ਗਈ ਸੀ। ਟਰੰਪ ਨੇ ਕਿਹਾ, ਉਹ ਸਾਨੂੰ ਸੰਵਿਧਾਨ ਸਿਖਾਉਂਦੀ ਹੈ, ਪਰ ਉਸਦੇ ਦੇਸ਼ ਦੇ ਵਿੱਚ ਨਾ ਸਰਕਾਰ ਹੈ, ਨਾ ਫੌਜ, ਨਾ ਪੁਲਿਸ। ਇਹ ਬਿਆਨ ਕਾਫੀ ਲੋਕਾਂ ਵੱਲੋਂ ਭੇਦਭਾਵੀ ਅਤੇ ਵਿਵਾਦਿਤ ਕਰਾਰ ਦਿੱਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਨੇ ਪੁਸ਼ਟੀ ਕੀਤੀ ਹੈ ਕਿ ਸੋਮਾਲੀ ਪ੍ਰਵਾਸੀਆਂ ਦੇ ਲਈ ਮਿਲ ਰਹੀ ਟੈਂਪਰੇਰੀ ਪ੍ਰੋਟੈਕਟਿਡ ਸਟੇਟਸ ਯਾਨੀ ਕਿ TPS ਨੂੰ ਖਤਮ ਕੀਤਾ ਜਾ ਰਿਹਾ ਹੈ। TPS ਉਸ ਸਥਿਤੀ ਨੂੰ ਕਹਿੰਦੇ ਨੇ ਜਿਸ ਦੇ ਤਹਿਤ ਜੰਗ ਜਾਂ ਆਫਤਾਂ ਦੇ ਨਾਲ ਪੀੜਤ ਦੇਸ਼ਾਂ ਦੇ ਲੋਕਾਂ ਨੂੰ America ਦੇ ਵਿੱਚ ਰਹਿਣ ਅਤੇ ਕੰਮ ਕਰਨ ਦੀ ਆਗਿਆ ਮਿਲਦੀ ਹੈ। ਇਸ ਫੈਸਲੇ ਦੇ ਨਾਲ ਹਜ਼ਾਰਾਂ ਸੋਮਾਲੀ ਪਰਿਵਾਰਾਂ ਦਾ ਭਵਿੱਖ ਅਨਿਸ਼ਚਿਤ ਹੋ ਗਿਆ। ਹੁਣ ਗੱਲ ਕਰੀਏ ਡੀਨੈਚੁਰਲਾਈਜੇਸ਼ਨ ਦੀ, ਤਾਂ ਯਾਨੀ ਕਿਸੇ ਵਿਅਕਤੀ ਤੋਂ ਉਸਦੀ ਅਮਰੀਕੀ ਨਾਗਰਿਕਤਾ ਵਾਪਸ ਲੈਣ ਦੀ ਪ੍ਰਕਿਰਿਆ। ਕਾਨੂੰਨ ਅਨੁਸਾਰ ਇਹ ਸਿਰਫ ਕੁਝ ਸੀਮਤ ਹਾਲਾਤਾਂ ਵਿੱਚ ਹੀ ਸੰਭਵ ਹੁੰਦਾ ਹੈ, ਜਿਵੇਂ ਕਿ ਜੇ ਕੋਈ ਵਿਅਕਤੀ ਨਾਗਰਿਕਤਾ ਲੈਂਦੇ ਸਮੇਂ ਧੋਖਾਧੜੀ ਕਰਦਾ ਹੈ ਤੇ ਨਾਲ ਹੀ ਜਾਣਕਾਰੀ ਛੁਪਾਉਂਦਾ ਹੈ ਜਾਂ ਫਿਰ ਅੱਤਵਾਦੀ ਸੰਗਠਨਾਂ ਦੇ ਨਾਲ ਸੰਬੰਧ ਲੁਕਾਉਂਦਾ ਹੈ। USCIS ਦੇ ਅਨੁਸਾਰ ਨਾਗਰਿਕਤਾ ਰੱਦ ਕਰਨ ਦੇ ਲਈ ਇਹ ਗੱਲਾਂ ਸਾਬਤ ਹੋਣੀਆਂ ਵੀ ਲਾਜ਼ਮੀ ਨੇ: ਜਾਣਬੁੱਝ ਕੇ ਝੂਠ ਬੋਲਿਆ ਗਿਆ ਹੋਵੇ, ਮਹੱਤਵਪੂਰਨ ਤੱਥ ਛੁਪਾਏ ਗਏ ਹੋਣ ਜਾਂ ਫਿਰ ਉਸ ਝੂਠ ਕਾਰਨ ਨਾਗਰਿਕਤਾ ਮਿਲੀ ਹੋਵੇ। ਇਸ ਤੋਂ ਇਲਾਵਾ ਜੇ ਨੈਚੁਰਲਾਈਜੇਸ਼ਨ ਹੋਣ ਤੋਂ ਬਾਅਦ ਕੋਈ ਵਿਅਕਤੀ ਅੱਤਵਾਦੀ ਜਾਂ ਤਾਨਾਸ਼ਾਹੀ ਸੰਸਥਾਵਾਂ ਦੇ ਨਾਲ ਜੁੜਦਾ ਹੈ ਤਾਂ ਉਸ ਦੀ ਨਾਗਰਿਕਤਾ ਵੀ ਖਤਮ ਕੀਤੀ ਜਾ ਸਕਦੀ ਹੈ। ਵਿੱਤੀ ਧੋਖਾਧੜੀ ਕਰਨ ਵਾਲੇ ਕਿਸੇ ਵੀ ਨਾਗਰਿਕ ਦੇ ਨਾਲ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਂਦੀ ਹੈ, ਪਰ ਸਿਰਫ ਇਸ ਆਧਾਰ ਉੱਤੇ ਕਿ ਕਿਸੇ ਦੀ ਨਾਗਰਿਕਤਾ ਆਪਣੇ ਆਪ ਖਤਮ ਨਹੀਂ ਹੁੰਦੀ। ਇਸ ਮਾਮਲੇ ਨੇ America ਦੇ ਵਿੱਚ ਪ੍ਰਵਾਸੀ ਹੱਕਾਂ, ਨਾਗਰਿਕਤਾ ਕਾਨੂੰਨ ਅਤੇ ਰਾਜਨੀਤਿਕ ਬਿਆਨਾਂ ਦੀ ਸੀਮਾ ਬਾਰੇ ਨਵੀਂ ਚਰਚਾ ਸ਼ੁਰੂ ਕਰ ਦਿੱਤੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੇਖਣਾ ਦਿਲਚਸਪ ਹੋਵੇਗਾ ਕਿ ਇਹ ਬਿਆਨ ਅਮਰੀਕੀ ਚੋਣੀ ਮਾਹੌਲ ਅਤੇ ਪ੍ਰਵਾਸੀ ਨੀਤੀਆਂ ਨੂੰ ਕਿੰਨਾ ਕੁ ਪ੍ਰਭਾਵਿਤ ਕਰਦੇ ਨੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਇੱਕ ਬਿਆਨ ਨੇ ਇੱਕ ਵਾਰ ਫਿਰ ਅਮਰੀਕੀ ਰਾਜਨੀਤੀ ਅਤੇ ਪ੍ਰਵਾਸੀ ਭਾਈਚਾਰੇ ਦੇ ਵਿੱਚ ਭਾਰੀ ਚਰਚਾ ਛੇੜ ਦਿੱਤੀ ਹੈ। ਮੰਗਲਵਾਰ ਨੂੰ ਡੈਟਰੋਇਟ ਵਿੱਚ ਇੱਕ ਸਮਾਗਮ ਦੌਰਾਨ ਟਰੰਪ ਨੇ ਧੋਖਾਧੜੀ ਦੇ ਦੋਸ਼ਾਂ ਵਾਲੇ ਕੁਦਰਤੀ ਪ੍ਰਵਾਸੀਆਂ ਦੀ ਨਾਗਰਿਕਤਾ ਰੱਦ ਕਰਨ ਦੀ ਧਮਕੀ ਦਿੱਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਖਾਸ ਤੌਰ ਤੇ ਸੋਮਾਲੀ ਭਾਈਚਾਰੇ ਨੂੰ ਨਿਸ਼ਾਨਾ ਬਣਾਇਆ।
ਆਪਣੇ ਭਾਸ਼ਣ ਦੇ ਦੌਰਾਨ ਟਰੰਪ ਨੇ ਕਿਹਾ, ਮੈਂ ਸੋਮਾਲੀਆ ਜਾਂ ਕਿਸੇ ਵੀ ਹੋਰ ਦੇਸ਼ ਤੋਂ ਆਏ ਉਹਨਾਂ ਲੋਕਾਂ ਦੀ ਨਾਗਰਿਕਤਾ ਰੱਦ ਕਰਨਾ ਚਾਹੁੰਦਾ ਜੋ ਸਾਡੇ ਨਾਗਰਿਕਾਂ ਦੇ ਨਾਲ ਧੋਖਾਧੜੀ ਕਰਦੇ ਨੇ। ਇਸ ਬਿਆਨ ਤੋਂ ਬਾਅਦ ਅਮਰੀਕਾ ਭਰ ਦੇ ਵਿੱਚ ਸਿਆਸੀ ਅਤੇ ਸਮਾਜਿਕ ਹਲਚਲ ਹੁਣ ਤੇਜ਼ ਹੋ ਚੁੱਕੀ ਹੈ। ਟਰੰਪ ਨੇ ਆਪਣੇ ਭਾਸ਼ਣ ਦਾ ਵੱਡਾ ਹਿੱਸਾ ਸੋਮਾਲੀ ਭਾਈਚਾਰੇ ਉੱਤੇ ਟਿੱਪਣੀਆਂ ਕਰਨ ਦੇ ਵਿੱਚ ਬਿਤਾਇਆ, ਖਾਸ ਕਰਕੇ ਮਿਨੀਸੋਟਾ ਅਤੇ ਮੇਨ ਦੇ ਵਿੱਚ ਵਸਦੇ ਲੋਕਾਂ ਬਾਰੇ। ਉਹਨਾਂ ਨੇ ਡੈਮੋਕ੍ਰੈਟਿਕ ਕਾਂਗਰਸ ਵੂਮੈਨ ਇਲਹਾਨ ਉਮਰ ਉੱਤੇ ਵੀ ਨਿੱਜੀ ਹਮਲੇ ਕੀਤੇ। ਇਲਹਾਨ ਉਮਰ 12 ਸਾਲ ਦੀ ਉਮਰ ਦੇ ਵਿੱਚ ਸੋਮਾਲੀਆ ਤੋਂ ਅਮਰੀਕਾ ਸ਼ਰਨਾਰਥੀ ਦੇ ਵਜੋਂ ਆਈ ਸੀ ਅਤੇ 17 ਸਾਲ ਦੀ ਉਮਰ ਵਿੱਚ ਅਮਰੀਕੀ ਨਾਗਰਿਕ ਬਣ ਗਈ ਸੀ। ਟਰੰਪ ਨੇ ਕਿਹਾ, ਉਹ ਸਾਨੂੰ ਸੰਵਿਧਾਨ ਸਿਖਾਉਂਦੀ ਹੈ, ਪਰ ਉਸਦੇ ਦੇਸ਼ ਦੇ ਵਿੱਚ ਨਾ ਸਰਕਾਰ ਹੈ, ਨਾ ਫੌਜ, ਨਾ ਪੁਲਿਸ। ਇਹ ਬਿਆਨ ਕਾਫੀ ਲੋਕਾਂ ਵੱਲੋਂ ਭੇਦਭਾਵੀ ਅਤੇ ਵਿਵਾਦਿਤ ਕਰਾਰ ਦਿੱਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਨੇ ਪੁਸ਼ਟੀ ਕੀਤੀ ਹੈ ਕਿ ਸੋਮਾਲੀ ਪ੍ਰਵਾਸੀਆਂ ਦੇ ਲਈ ਮਿਲ ਰਹੀ ਟੈਂਪਰੇਰੀ ਪ੍ਰੋਟੈਕਟਿਡ ਸਟੇਟਸ ਯਾਨੀ ਕਿ TPS ਨੂੰ ਖਤਮ ਕੀਤਾ ਜਾ ਰਿਹਾ ਹੈ। TPS ਉਸ ਸਥਿਤੀ ਨੂੰ ਕਹਿੰਦੇ ਨੇ ਜਿਸ ਦੇ ਤਹਿਤ ਜੰਗ ਜਾਂ ਆਫਤਾਂ ਦੇ ਨਾਲ ਪੀੜਤ ਦੇਸ਼ਾਂ ਦੇ ਲੋਕਾਂ ਨੂੰ ਅਮਰੀਕਾ ਦੇ ਵਿੱਚ ਰਹਿਣ ਅਤੇ ਕੰਮ ਕਰਨ ਦੀ ਆਗਿਆ ਮਿਲਦੀ ਹੈ। ਇਸ ਫੈਸਲੇ ਦੇ ਨਾਲ ਹਜ਼ਾਰਾਂ ਸੋਮਾਲੀ ਪਰਿਵਾਰਾਂ ਦਾ ਭਵਿੱਖ ਅਨਿਸ਼ਚਿਤ ਹੋ ਗਿਆ। ਹੁਣ ਗੱਲ ਕਰੀਏ ਡੀਨੈਚੁਰਲਾਈਜੇਸ਼ਨ ਦੀ, ਤਾਂ ਯਾਨੀ ਕਿਸੇ ਵਿਅਕਤੀ ਤੋਂ ਉਸਦੀ ਅਮਰੀਕੀ ਨਾਗਰਿਕਤਾ ਵਾਪਸ ਲੈਣ ਦੀ ਪ੍ਰਕਿਰਿਆ। ਕਾਨੂੰਨ ਅਨੁਸਾਰ ਇਹ ਸਿਰਫ ਕੁਝ ਸੀਮਤ ਹਾਲਾਤਾਂ ਵਿੱਚ ਸੰਭਵ ਹੁੰਦਾ ਹੈ, ਜਿਵੇਂ ਕਿ ਜੇ ਕੋਈ ਵਿਅਕਤੀ ਨਾਗਰਿਕਤਾ ਲੈਂਦੇ ਸਮੇਂ ਧੋਖਾਧੜੀ ਕਰਦਾ ਹੈ ਤੇ ਨਾਲ ਹੀ ਜਾਣਕਾਰੀ ਛੁਪਾਉਂਦਾ ਹੈ ਜਾਂ ਫਿਰ ਅੱਤਵਾਦੀ ਸੰਗਠਨਾਂ ਦੇ ਨਾਲ ਸੰਬੰਧ ਲੁਕਾਉਂਦਾ ਹੈ। USCIS ਦੇ ਅਨੁਸਾਰ ਨਾਗਰਿਕਤਾ ਰੱਦ ਕਰਨ ਦੇ ਲਈ ਇਹ ਗੱਲਾਂ ਸਾਬਤ ਹੋਣੀਆਂ ਵੀ ਲਾਜ਼ਮੀ ਨੇ: ਜਾਣਬੁੱਝ ਕੇ ਝੂਠ ਬੋਲਿਆ ਗਿਆ ਹੋਵੇ, ਮਹੱਤਵਪੂਰਨ ਤੱਥ ਛੁਪਾਏ ਗਏ ਹੋਣ ਜਾਂ ਫਿਰ ਉਸ ਝੂਠ ਕਾਰਨ ਨਾਗਰਿਕਤਾ ਮਿਲੀ ਹੋਵੇ। ਇਸ ਤੋਂ ਇਲਾਵਾ ਜੇ ਨੈਚੁਰਲਾਈਜੇਸ਼ਨ ਹੋਣ ਤੋਂ ਬਾਅਦ ਕੋਈ ਵਿਅਕਤੀ ਅੱਤਵਾਦੀ ਜਾਂ ਤਾਨਾਸ਼ਾਹੀ ਸੰਸਥਾਵਾਂ ਦੇ ਨਾਲ ਜੁੜਦਾ ਹੈ ਤਾਂ ਉਸ ਦੀ ਨਾਗਰਿਕਤਾ ਵੀ ਖਤਮ ਕੀਤੀ ਜਾ ਸਕਦੀ ਹੈ। ਵਿੱਤੀ ਧੋਖਾਧੜੀ ਕਰਨ ਵਾਲੇ ਕਿਸੇ ਵੀ ਨਾਗਰਿਕ ਦੇ ਨਾਲ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਂਦੀ ਹੈ, ਪਰ ਸਿਰਫ ਇਸ ਆਧਾਰ ਉੱਤੇ ਕਿ ਕਿਸੇ ਦੀ ਨਾਗਰਿਕਤਾ ਆਪਣੇ ਆਪ ਖਤਮ ਨਹੀਂ ਹੁੰਦੀ। ਇਸ ਮਾਮਲੇ ਨੇ ਅਮਰੀਕਾ ਦੇ ਵਿੱਚ ਪ੍ਰਵਾਸੀ ਹੱਕਾਂ, ਨਾਗਰਿਕਤਾ ਕਾਨੂੰਨ ਅਤੇ ਰਾਜਨੀਤਿਕ ਬਿਆਨਾਂ ਦੀ ਸੀਮਾ ਬਾਰੇ ਨਵੀਂ ਚਰਚਾ ਸ਼ੁਰੂ ਕਰ ਦਿੱਤੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੇਖਣਾ ਦਿਲਚਸਪ ਹੋਵੇਗਾ ਕਿ ਇਹ ਬਿਆਨ ਅਮਰੀਕੀ ਚੋਣੀ ਮਾਹੌਲ ਅਤੇ ਪ੍ਰਵਾਸੀ ਨੀਤੀਆਂ ਨੂੰ ਕਿੰਨਾ ਕੁ ਪ੍ਰਭਾਵਿਤ ਕਰਦੇ ਨੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਇੱਕ ਬਿਆਨ ਨੇ ਇੱਕ ਵਾਰ ਫਿਰ ਅਮਰੀਕੀ ਰਾਜਨੀਤੀ ਅਤੇ ਪ੍ਰਵਾਸੀ ਭਾਈਚਾਰੇ ਦੇ ਵਿੱਚ ਭਾਰੀ ਚਰਚਾ ਛੇੜ ਦਿੱਤੀ ਹੈ। ਮੰਗਲਵਾਰ ਨੂੰ ਡੈਟਰੋਇਟ ਵਿੱਚ ਇੱਕ ਸਮਾਗਮ ਦੌਰਾਨ ਟਰੰਪ ਨੇ ਧੋਖਾਧੜੀ ਦੇ ਦੋਸ਼ਾਂ ਵਾਲੇ ਕੁਦਰਤੀ ਪ੍ਰਵਾਸੀਆਂ ਦੀ ਨਾਗਰਿਕਤਾ ਰੱਦ ਕਰਨ ਦੀ ਧਮਕੀ ਦਿੱਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਖਾਸ ਤੌਰ ਤੇ ਸੋਮਾਲੀ ਭਾਈਚਾਰੇ ਨੂੰ ਨਿਸ਼ਾਨਾ ਬਣਾਇਆ। ਆਪਣੇ ਭਾਸ਼ਣ ਦੇ ਦੌਰਾਨ ਟਰੰਪ ਨੇ ਕਿਹਾ, ਮੈਂ ਸੋਮਾਲੀਆ ਜਾਂ ਕਿਸੇ ਵੀ ਹੋਰ ਦੇਸ਼ ਤੋਂ ਆਏ ਉਹਨਾਂ ਲੋਕਾਂ ਦੀ ਨਾਗਰਿਕਤਾ ਰੱਦ ਕਰਨਾ ਚਾਹੁੰਦਾ ਜੋ ਸਾਡੇ ਨਾਗਰਿਕਾਂ ਦੇ ਨਾਲ ਧੋਖਾਧੜੀ ਕਰਦੇ ਨੇ। ਇਸ ਬਿਆਨ ਤੋਂ ਬਾਅਦ ਅਮਰੀਕਾ ਭਰ ਦੇ ਵਿੱਚ ਸਿਆਸੀ ਅਤੇ ਸਮਾਜਿਕ ਹਲਚਲ ਹੁਣ ਤੇਜ਼ ਹੋ ਚੁੱਕੀ ਹੈ।
ਟਰੰਪ ਨੇ ਆਪਣੇ ਭਾਸ਼ਣ ਦਾ ਵੱਡਾ ਹਿੱਸਾ ਸੋਮਾਲੀ ਭਾਈਚਾਰੇ ਉੱਤੇ ਟਿੱਪਣੀਆਂ ਕਰਨ ਦੇ ਵਿੱਚ ਬਿਤਾਇਆ, ਖਾਸ ਕਰਕੇ ਮਿਨੀਸੋਟਾ ਅਤੇ ਮੇਨ ਦੇ ਵਿੱਚ ਵਸਦੇ ਲੋਕਾਂ ਬਾਰੇ। ਉਹਨਾਂ ਨੇ ਡੈਮੋਕ੍ਰੈਟਿਕ ਕਾਂਗਰਸ ਵੂਮੈਨ ਇਲਹਾਨ ਉਮਰ ਉੱਤੇ ਵੀ ਨਿੱਜੀ ਹਮਲੇ ਕੀਤੇ। ਇਲਹਾਨ ਉਮਰ 12 ਸਾਲ ਦੀ ਉਮਰ ਦੇ ਵਿੱਚ ਸੋਮਾਲੀਆ ਤੋਂ ਅਮਰੀਕਾ ਸ਼ਰਨਾਰਥੀ ਦੇ ਵਜੋਂ ਆਈ ਸੀ ਅਤੇ 17 ਸਾਲ ਦੀ ਉਮਰ ਵਿੱਚ ਅਮਰੀਕੀ ਨਾਗਰਿਕ ਬਣ ਗਈ ਸੀ। ਟਰੰਪ ਨੇ ਕਿਹਾ, ਉਹ ਸਾਨੂੰ ਸੰਵਿਧਾਨ ਸਿਖਾਉਂਦੀ ਹੈ, ਪਰ ਉਸਦੇ ਦੇਸ਼ ਦੇ ਵਿੱਚ ਨਾ ਸਰਕਾਰ ਹੈ, ਨਾ ਫੌਜ, ਨਾ ਪੁਲਿਸ। ਇਹ ਬਿਆਨ ਕਾਫੀ ਲੋਕਾਂ ਵੱਲੋਂ ਭੇਦਭਾਵੀ ਅਤੇ ਵਿਵਾਦਿਤ ਕਰਾਰ ਦਿੱਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਨੇ ਪੁਸ਼ਟੀ ਕੀਤੀ ਹੈ ਕਿ ਸੋਮਾਲੀ ਪ੍ਰਵਾਸੀਆਂ ਦੇ ਲਈ ਮਿਲ ਰਹੀ ਟੈਂਪਰੇਰੀ ਪ੍ਰੋਟੈਕਟਿਡ ਸਟੇਟਸ ਯਾਨੀ ਕਿ TPS ਨੂੰ ਖਤਮ ਕੀਤਾ ਜਾ ਰਿਹਾ ਹੈ। TPS ਉਸ ਸਥਿਤੀ ਨੂੰ ਕਹਿੰਦੇ ਨੇ ਜਿਸ ਦੇ ਤਹਿਤ ਜੰਗ ਜਾਂ ਆਫਤਾਂ ਦੇ ਨਾਲ ਪੀੜਤ ਦੇਸ਼ਾਂ ਦੇ ਲੋਕਾਂ ਨੂੰ ਅਮਰੀਕਾ ਦੇ ਵਿੱਚ ਰਹਿਣ ਅਤੇ ਕੰਮ ਕਰਨ ਦੀ ਆਗਿਆ ਮਿਲਦੀ ਹੈ। ਇਸ ਫੈਸਲੇ ਦੇ ਨਾਲ ਹਜ਼ਾਰਾਂ ਸੋਮਾਲੀ ਪਰਿਵਾਰਾਂ ਦਾ ਭਵਿੱਖ ਅਨਿਸ਼ਚਿਤ ਹੋ ਗਿਆ। ਹੁਣ ਗੱਲ ਕਰੀਏ ਡੀਨੈਚੁਰਲਾਈਜੇਸ਼ਨ ਦੀ, ਤਾਂ ਯਾਨੀ ਕਿਸੇ ਵਿਅਕਤੀ ਤੋਂ ਉਸਦੀ ਅਮਰੀਕੀ ਨਾਗਰਿਕਤਾ ਵਾਪਸ ਲੈਣ ਦੀ ਪ੍ਰਕਿਰਿਆ। ਕਾਨੂੰਨ ਅਨੁਸਾਰ ਇਹ ਸਿਰਫ ਕੁਝ ਸੀਮਤ ਹਾਲਾਤਾਂ ਵਿੱਚ ਸੰਭਵ ਹੁੰਦਾ ਹੈ, ਜਿਵੇਂ ਕਿ ਜੇ ਕੋਈ ਵਿਅਕਤੀ ਨਾਗਰਿਕਤਾ ਲੈਂਦੇ ਸਮੇਂ ਧੋਖਾਧੜੀ ਕਰਦਾ ਹੈ ਤੇ ਨਾਲ ਹੀ ਜਾਣਕਾਰੀ ਛੁਪਾਉਂਦਾ ਹੈ ਜਾਂ ਫਿਰ ਅੱਤਵਾਦੀ ਸੰਗਠਨਾਂ ਦੇ ਨਾਲ ਸੰਬੰਧ ਲੁਕਾਉਂਦਾ ਹੈ। USCIS ਦੇ ਅਨੁਸਾਰ ਨਾਗਰਿਕਤਾ ਰੱਦ ਕਰਨ ਦੇ ਲਈ ਇਹ ਗੱਲਾਂ ਸਾਬਤ ਹੋਣੀਆਂ ਵੀ ਲਾਜ਼ਮੀ ਨੇ: ਜਾਣਬੁੱਝ ਕੇ ਝੂਠ ਬੋਲਿਆ ਗਿਆ ਹੋਵੇ, ਮਹੱਤਵਪੂਰਨ ਤੱਥ ਛੁਪਾਏ ਗਏ ਹੋਣ ਜਾਂ ਫਿਰ ਉਸ ਝੂਠ ਕਾਰਨ ਨਾਗਰਿਕਤਾ ਮਿਲੀ ਹੋਵੇ। ਇਸ ਤੋਂ ਇਲਾਵਾ ਜੇ ਨੈਚੁਰਲਾਈਜੇਸ਼ਨ ਹੋਣ ਤੋਂ ਬਾਅਦ ਕੋਈ ਵਿਅਕਤੀ ਅੱਤਵਾਦੀ ਜਾਂ ਤਾਨਾਸ਼ਾਹੀ ਸੰਸਥਾਵਾਂ ਦੇ ਨਾਲ ਜੁੜਦਾ ਹੈ, ਤਾਂ ਉਸ ਦੀ ਨਾਗਰਿਕਤਾ ਵੀ ਖਤਮ ਕੀਤੀ ਜਾ ਸਕਦੀ ਹੈ। ਵਿੱਤੀ ਧੋਖਾਧੜੀ ਕਰਨ ਵਾਲੇ ਕਿਸੇ ਵੀ ਨਾਗਰਿਕ ਦੇ ਨਾਲ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਂਦੀ ਹੈ, ਪਰ ਸਿਰਫ ਇਸ ਆਧਾਰ ਉੱਤੇ ਕਿ ਕਿਸੇ ਦੀ ਨਾਗਰਿਕਤਾ ਆਪਣੇ ਆਪ ਖਤਮ ਨਹੀਂ ਹੁੰਦੀ। ਇਸ ਮਾਮਲੇ ਨੇ ਅਮਰੀਕਾ ਦੇ ਵਿੱਚ ਪ੍ਰਵਾਸੀ ਹੱਕਾਂ, ਨਾਗਰਿਕਤਾ ਕਾਨੂੰਨ ਅਤੇ ਰਾਜਨੀਤਿਕ ਬਿਆਨਾਂ ਦੀ ਸੀਮਾ ਬਾਰੇ ਨਵੀਂ ਚਰਚਾ ਸ਼ੁਰੂ ਕਰ ਦਿੱਤੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੇਖਣਾ ਦਿਲਚਸਪ ਹੋਵੇਗਾ ਕਿ ਇਹ ਬਿਆਨ ਅਮਰੀਕੀ ਚੋਣੀ ਮਾਹੌਲ ਅਤੇ ਪ੍ਰਵਾਸੀ ਨੀਤੀਆਂ ਨੂੰ ਕਿੰਨਾ ਕੁ ਪ੍ਰਭਾਵਿਤ ਕਰਦੇ ਨੇ।